ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ ਆ। ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਇੱਕ ਐਨੀਮਲ ਸੇਲ ਆ, ਤਾਜੀ ਸੂਈ ਗਾਂ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਂ ਲਾਲਾ ਜੀ, ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
6284410416 ਜੀ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ ਵਹਿ ਗਏ ਸੀ ਬਾਈ?
ਹਾਂ, ਦੇ ਦੀਆਂ ਗਾਈਆਂ ਤਾਂ ਅੱਜ ਵੀ ਤਿੰਨ ਸੀਗੀਆਂ, ਦੋ ਲੈ ਕੇ ਵੇਚਣ ਵਾਲੇ ਬੰਦੇ। ਇਹ ਮਗਰੋਂ ਆਈ ਸੀਗੀ ਲੇਟ, ਇਹ ਕੱਲ ਸ਼ਾਮ ਨੂੰ ਸੂਪੀ ਸੀ, ਜੇਰ ਜੂਰ ਪੈ ਗਈ ਸੀਗੀ ਤੇ ਅੱਜ ਸੁਬਾਹ ਲਿਆਂਦੀ ਆ ਪਾ ਕੇ।
ਠੀਕ ਆ ਜੀ। ਠੀਕ ਹੈ, ਠੀਕ ਆ ਜੀ। ਤੇ ਕਿੰਨਾ ਕੁ ਬੋਲਾ ਕੱਢਿਆ ਹੋਇਆ?
ਬੋਲਾ 3.5 4 ਕਿਲੋ ਕੱਢਿਆ ਹੋਊਗਾ, ਜਾਣੀ ਕਿ ਅੱਧਾ ਕੁ ਕਿਲੋ ਬੱਚੇ ਨੂੰ ਚੁੰਘ ਲਿਆ ਹੋਊਗਾ। ਐਵੇਂ ਤੈਨੂੰ ਮੈਂ ਕਰੀ ਵੀ ਕਿਲੋ ਬੱਚੇ ਨੂੰ ਪਿਆ ਸੀ, ਜਾਣੀ ਕਿ 4 ਕਿਲੋ 8 ਕਿਲੋ ਬੋਲੀ ਹੋਊ, ਪ੍ਰੋਪਰ ਸਾਫ਼ ਨਹੀਂ ਕੀਤੀ ਹਜੇ ਗਾਂ।
ਠੀਕ ਆ। ਬੱਚਾ ਕੀ ਹੈ ਜੀ?
ਮਗਰ ਬੱਚਾ ਵੀਰੇ।
ਮਗਰ ਬੱਚਾ, 8-9 ਕਿਲੋ ਜਾਨੀ ਬੋਲਾ ਤਿਆਰ ਆ ਜੀ।
ਹਾਂ, ਇੰਨਾ ਹੋਊ।
ਕਿੰਨਾ ਕੁ ਪਾਜੂ ਬਾਈ ਦੁੱਧ?
ਯਾਰ ਉਹ ਤਾਂ ਦੱਸਦੇ ਕਹਿੰਦੇ 13-14 ਕਿਲੋ ਸਾਡੇ ਚੋਇਆ ਵਾ, ਦੇਣ ਦਾ ਹੱਕ ਵੀ ਬਣਦਾ ਵਾ, ਐਵੇਂ ਆਪਾਂ ਕਹਿ ਦਈਏ ਵੀ ਦਿੰਦੀ ਨੀ ਗੀ ਦੁੱਧ ਜਾਂ ਲੇਵੇ ਵਾਲੀ ਵਹਿੜ ਆ, ਦੇ ਦੂਗੀ ਇਹਨਾਂ ਤਾਂ 13-14 ਕਿਲੋ ਤਾਂ ਦੇ ਵੀ ਦੇਊਗੀ।
ਠੀਕ ਹੈ ਜੀ। ਤੋਰ ਕੇ ਦਿਖਾ ਦਿਓ ਜੀ। ਮਗਰ ਬੱਚਾ ਇਹ ਜੇਰ ਦੀ ਬਾਈ ਕਹਿੰਦਾ ਡਨ ਆ, 8 ਤੋਂ 9 ਕਿਲੋ ਬੋਲੀ ਨੈਟ ਤਿਆਰ ਆ, ਹਜੇ ਪ੍ਰੋਪਰ ਖਾਲੀ ਨਹੀਂ ਹੋਈ।
ਸਾਫ਼ ਨਹੀਂ ਕੀਤੀ, ਜਾਣੀ ਕਿ 4, ਹਾਂ 4 ਕਿਲੋ ਜਾਣੀ ਕਿ ਭਾਂਡੇ 'ਚ ਚੋਇਆ ਆਪਾਂ।
ਠੀਕ ਆ ਜੀ, ਪ੍ਰੋਪਰ ਖਾਲੀ ਹੋਈ ਨਹੀਂ। ਕੱਦ
ਬੋਲੀ 10 ਕਿਲੋ 10 ਤੋਂ ਬਾਹਰ ਹੀ ਹੋਊਗੀ।
ਕਾਠ ਤੇ ਵਜਨ ਵਾਲੀ ਆ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਗੈਪ ਤੇ ਲੱਗੇ ਨਿਖੜਵੇਂ, ਹੱਥੀ ਚਵਾਈ ਵਾਲਾ ਥਣ ਆ ਜੀ, ਪੂਰਾ ਮੋਟਾ। ਥਣਾਂ ਦੀ ਓਕੇ ਆ ਬਾਈ?
ਹਾਂ, ਥਣਾਂ ਦੀ ਧਾਰਾ ਮਾਰ ਕੇ ਦਿਖਾ ਦੇਣਾ ਆਪਾਂ ਨੂੰ, ਕੋਈ ਚੱਕਰ ਨਹੀਂਗਾ, ਕੋਈ ਐ ਨਹੀਂਗਾ।
ਠੀਕ ਆ ਜੀ। ਸੀਲ ਸਾਊ ਕਰਮਾਂ ਵਾਲੀ ਪੂਰੀ ਆ, ਚਾਹੇ ਜਵਾਕ ਚੋਈ ਜਾਣ ਜੀ।
ਸੀਲ ਸਾਊ ਪੂਰੀ ਆ ਲੈ, ਜਿਵੇਂ ਮਰਜ਼ੀ ਬੈਠੀ ਜਾ ਲੈ।
ਧਾਰਾਂ ਮਾਰ ਕੇ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਦੂਜੇ ਸੂਏ ਸੂਈ।
ਬੱਚੇ ਦਾ ਵੀ ਕੋਈ ਵਾਸਤਾ ਨਹੀਂਗਾ ਰੌਲਾ। ਗਾਂ ਨਾ ਸਵੀ ਘੱਟ ਆ, ਇੱਕ ਸੂਆ ਜਿਹਾ ਮੰਨਿਆ ਵਾ ਬੈਠਦਾ ਨਾ, ਤਾਜੀ ਸੂਈ ਕਰਕੇ ਹਜੇ ਪੱਠੇ ਪੁੱਠੇ ਨਹੀਂ ਚੱਕੇ ਗਏ।
ਠੀਕ ਆ ਜੀ। ਥੋੜੀ ਘੱਟ ਸੇਵਾ ਵਾਲੇ ਘਰੋਂ ਆਈ ਵੀ ਆ।
ਹਾਂ,
ਧਾਰਾਂ ਮਾਰ ਕੇ ਬਾਕੀ ਤੁਹਾਨੂੰ ਚੈੱਕ ਕਰਾ ਦਿੰਨੇ ਆ। ਜਿਹੜਾ ਬੋਲਾ ਆਪਦੀ ਤਸੱਲੀ ਤੁਸੀਂ ਕਰਨੀ ਆ, 2 ਟਾਈਮ 4 ਟਾਈਮ ਚਵਾਈ ਕਰਕੇ। ਥਣਾਂ ਦੇ ਸਾਈਜ਼ ਸੋਹਣੇ ਆ, ਮਗਰ ਬੱਚਾ ਵੱਛਾ ਏ।
10 ਕਿਲੋ ਤਾਂ ਬਈ ਬੋਲੀ ਹੁਣ ਵੀ ਹੋਊਗੀ, ਜਾਣੀ ਕਿ ਆਪਾਂ 8 ਹੀ ਆਵਾਂਗੇ, ਕਿਉਂਕਿ ਜਿੰਨਾ ਕੁ ਆਪਾਂ ਭਾਂਡੇ 'ਚ ਚੋਇਆ ਵਾ। ਲੈ ਚੁਆਈ ਦਾ ਤਾਂ ਕੋਈ ਅੰਤ ਹੀ ਹੈ ਨਹੀਂਗਾ, ਕੋਈ ਲੱਖ ਵਾਲੀ ਗਾਂ ਨੂੰ ਨਹੀਂ ਇਹੋ ਜਿਹੀ ਲੱਗਦੀ ਜਿੰਨੀ ਇਹਨੂੰ ਚੰਗੀ ਲੱਗੀ ਆ ਚੁਆਈ ਲਾ।
ਠੀਕ ਆ ਜੀ। ਲਓ ਜੀ, ਸਹੀ ਗੱਲ ਆ ਜੀ। ਪੂਰੀ ਮੋਟੀ ਮੱਝਾਂ ਵਰਗੀ ਚਵਾਈ ਆ।
ਹਾਂ, ਮੱਝਾਂ ਵਰਗੀ ਆ ਲੈ।
ਲਓ ਜੀ, ਦੂਜਿਆਂ 'ਚ ਵੀ ਮਾਰ ਦੇ ਬਾਈ। ਲਓ ਜੀ, ਚੈੱਕ ਕਰੋ ਆਣ ਗੰਨੇ ਵਰਗੀ ਮੋਟੀ।
ਬਾਈ, ਚੁਆਈ ਦਾ ਐ ਵੀ ਗੁਆਂਢੀਆਂ ਦੇ ਘਰੇ ਸੁਣੂਗੀ, ਐਡੀ ਚੰਗੀ ਚੁਆਈ ਆ ਲੈ, ਮੋਗੇ ਵਰਗੀ ਆ।
ਸਹੀ ਗੱਲ ਹੈ ਜੀ,
ਕੋਈ ਐ ਨੀ ਆ ਭਲਾ ਜਵਾਕ ਨੂੰ ਬਹਾ ਦੇ ਲੈ।
ਸਹੀ ਗੱਲ ਹੈ ਜੀ। ਜਿਵੇਂ ਮਰਜ਼ੀ ਕੋਈ ਚੋਈ ਜਾਵੇ, ਨਾਲੇ ਸੀਲ ਸਾਊ ਕਰਮ ਵਾਲੀ ਦਾ ਅੰਤ ਕੋਈ ਨਹੀਂ।
ਸੀਲ ਠੰਡੀ ਪੂਰੀ ਆ ਬਾਈ, ਨਿਆਣਾ ਵੀ ਨਹੀਂ ਪਾਇਆਗਾ, ਕੋਈ ਐ ਨਹੀਂਗਾ।
ਨਾਲੇ ਬਈ ਟਾਈਮ ਵੀ ਦੁਪਹਿਰ ਦਾ ਹੀ ਹੋਇਆ ਵਾ, ਆਪਾਂ ਤੁਹਾਨੂੰ ਦਿਖਾ ਦਿੰਨੇ
ਹਾਂ, ਇਹ ਜਾਣੀ ਕਿ ਆਪਾਂ ਜਿੰਨਾ ਕੁ ਚੋਇਆ ਓਨਾ ਕੁ ਦੱਸਤਾ। ਬੋਲੀ ਆਪਾਂ ਕਹਿਣ ਨੂੰ ਕਹਿ ਦਿੰਦੇ ਬਾਈ 12 ਕਿਲੋ ਆ, ਤਾਂ ਵੀ ਅਗਲਾ ਮੰਨਦਾ।
ਹਾਂ।
ਜਾਣੀ ਕਿ ਆਪਾਂ 8 ਕਿਲੋ ਚੋਈ ਆ, ਹੁਣ 10-11 ਕਿਲੋ ਇਹਦੇ ਥੱਲੇ ਹੋਊਗੀ। ਕੱਲ ਸ਼ਾਮ ਦੀ ਸੂਈ ਵੀ ਆ।
ਠੀਕ ਆ ਜੀ। 1:44 ਦਾ ਟਾਈਮ ਆ। ਥਣ ਲੇਵੇ ਤੇ ਜੱਜਮੈਂਟ ਉਸ ਹਿਸਾਬ ਨਾਲ ਕਰਿਓ, ਹਜੇ ਸ਼ਾਮ ਨੂੰ ਜਾ ਕੇ 6 ਵਜੇ ਚਵਾਈ ਹੋਣੀ ਆ।
ਲੈ
ਮੁੱਲ ਬਈ ਇਹਦਾ?
ਮੁੱਲ ਯਾਰ 38 ਦੀ ਦੇ ਦਿਆਂਗੇ, 500 ਵਿੱਚੋਂ ਕਰ ਦਿਆਂਗੇ ਛੋੜ। ਮੰਗਣ ਨੂੰ ਆਪਾਂ 45 ਮੰਗ ਲਓ, 40 ਕਰ ਲਓ, ਤੇ ਦੇਵਾਂਗੇ 38 ਦੀ, 500 ਛੋੜ ਆ।
ਠੀਕ ਹੈ ਜੀ। ਜਮਾ ਜਾਇਜ਼ ਮੁੱਲ ਕੀਤਾ, 37,500 ਰੁਪਿਆ, 38,000 ਰੁਪਿਆ ਮੁੱਲ ਆ, 500 ਰੁਪਏ ਛੋੜ ਆ, 37,500 ਚ।
ਬਾਈ 4 ਦਿਨ ਸਾਂਭ ਕੇ ਅਗਲਾ ਵੇਚਣ ਵਾਲਾ ਵੀ ਲੈ ਗਿਆ ਕੋਈ 42 43,000 ਦੀ ਆ।
ਸਹੀ ਗੱਲ ਆ ਜੀ, ਜਿਹਦਾ ਦੁੱਧ ਤੇ ਘਰ ਉਹਦੇ ਚੰਗੇ ਪੈਸੇ ਦੇ ਜੂਗੀ।
ਹਾਂ। ਹੂੰ ਹੂੰ।
ਬਾਕੀ ਆ ਕੇ ਤਸੱਲੀ ਕਰ ਲਿਓ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ।
ਦੁੱਧ ਥਣ ਲੇਵੇ ਲਈ 15 ਕਿਲੋ ਦਾ ਬਾਹਲਾ ਵੀ ਹੈ ਨਹੀਂ ਬਾਈ, ਐਵੇਂ ਤੈਨੂੰ ਕਹਿ ਦਈਏ ਵੀ ਦੇਣਾ ਨਹੀਂ ਕਹਿੰਦੇ, 15 ਕਿਲੋ ਜਿੰਨਾ ਥਣ ਲੇਵਾ ਕੋਈ ਬਾਹਲਾ ਵੀ ਹੈ ਨਹੀਂ ਜੇ ਆਪਾਂ ਕਹਿੰਦੇ ਆ।
ਸਹੀ ਗੱਲ ਹੈ ਜੀ। ਬਾਕੀ ਬਈ ਮੁੱਲ ਵੀ ਫਿਰ ਓਡਾ ਕੀ ਆ।
ਉਹਨਾਂ ਕੀ ਆ, ਕੋਈ ਤੋਕੜਾਂ ਵਾਲਾ ਕੋਈ ਹੈਗਾ ਨਹੀਂ ਕੋਈ।
ਸਹੀ ਗੱਲ ਆ, ਤੋਕੜਾਂ ਵਾਲਾ ਜੀ, 30-32,000 ਦੀ ਤਾਂ ਤੋਕੜ ਹੀ ਆਉਂਦੀ ਆ ਚੰਗੀ, ਇਹ ਤਾਂ ਸੱਜਰ ਆ ਜਮਾ ਤਾਜੀ ਸੂਈ।
ਹੂੰ ਲੈ। ਹੂੰ ਹੂੰ। ਤਾਜੀ ਸੂਈ, ਕੱਲ ਸ਼ਾਮ ਦੀ ਸੂਈ ਵੀ ਆ।
ਬਾਕੀ ਗਰਮੀ ਰਹਿਤ ਹੈਗੀ, ਦੁੱਧ ਫੈਟ ਕਰਮ ਵਾਲੀ ਤੇ ਚੰਗੀ ਹੋਊਗੀ, ਜਰਸੀ ਜੀ ਪਈ ਜਾਂਦੀ ਆ।
ਹੂੰ ਹੂੰ।
ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਜੀ। ਧੰਨਵਾਦ।